ਦੋਸਤੋ, ਕੁਦਰਤ ਬੜੀ ਬਲਵਾਨ ਹੈ। ਕੁਦਰਤ ਦੇ ਰੰਗਾਂ ਅੱਗੇ ਬੰਦੇ ਦਾ ਜ਼ੋਰ ਨਹੀਂ ਚੱਲਦਾ। ਜਿਵੇਂ ਕਹਿੰਦੇ ਨਾ ਕਿ ਇਨਸਾਨ ਜੇਕਰ ਕੁਦਰਤ ਨਾਲ ਚੌੜ ਕਰਦਾ ਤਾਂ ਕੁਦਰਤ ਝੱਲ ਲੈਂਦੀ ਹੈ, ਪਰ ਜਦੋਂ ਕੁਦਰਤ ਬੰਦੇ ਨਾਲ ਚੌੜ ਕਰਦੀ ਹੈ, ਫਿਰ ਬੰਦਾ ਨਹੀਂ ਝੱਲਦਾ। ਤਾਂ ਕਿੰਨੀਆਂ ਹੀ ਉਦਾਹਰਨਾਂ ਆਪਾਂ ਅੱਜ ਤੱਕ ਦੇਖ ਚੁੱਕੇ ਹਾਂ। ਸੋ ਇਸ ਤਰ੍ਹਾਂ ਦਾ ਹੀ ਇਸ ਵੀਰ ਨੇ ਬੜਾ ਸੋਹਣਾ ਗੀਤ ਗਾਇਆ ਹੈ, ਜਿਹਦੇ ਵਿੱਚ ਕੁਦਰਤ ਦੀ ਗੱਲ ਕੀਤੀ ਗਈ ਹੈ। ਸੁਣ ਕੇ ਤੁਸੀਂ ਦੱਸਿਓ ਕਿਵੇਂ ਦਾ ਲੱਗਿਆ ਤੁਹਾਨੂੰ। ਹੌਸਲਾ ਅਫਜ਼ਾਈ ਕਰਿਓ ਕਮੈਂਟ ਕਰਕੇ ਸੋਹਣੇ ਸੋਹਣੇ। ਸ਼ੇਅਰ ਕਰ ਦਿਓ ਦੱਬ ਕੇ। ਅਸੀਂ ਚੈਨਲ ਤੇ ਕੋਈ ਐਸੀ ਵੀਡੀਓ ਨੂੰ ਅਪਲੋਡ ਕਰਦੇ ਜਿਹੜੀ ਤੁਹਾਨੂੰ ਦਰਸ਼ਕਾਂ ਨੂੰ ਬੋਰ ਕਰੇ, ਕਿਉਂਕਿ ਤੁਸੀਂ ਦਰਸ਼ਕ ਸਾਡੇ ਲਈ ਰੱਬ ਦਾ ਰੂਪ ਹੋ। ਅਸੀਂ ਉਹੀ ਵੀਡੀਓ ਅਪਲੋਡ ਕਰਦੇ ਹਾਂ ਜਿਹਦੇ ਵਿੱਚ ਕੋਈ ਤੱਤ ਹੁੰਦਾ, ਜਿਹਦੇ ਵਿੱਚ ਕੋਈ ਕਲਾਕਾਰੀ ਹੁੰਦੀ ਹੈ। ਦੇਖੋ, ਤੁਸੀਂ ਪੂਰੀ ਵੀਡੀਓ ਸਪੋਰਟ ਕਰਿਓ ਦੱਬ ਕੇ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਤੂੰ ਝੜ ਜਾਣਾ ਬੰਦਿਆ, ਪੱਤਾ ਸੁੱਕੀ ਟਾਹਣੀ ਦਾ। ਕੁਦਰਤ ਦਿਆਂ ਰੰਗਾਂ ਨੂੰ ਐਵੇਂ ਨਹੀਂ ਜਾਣੀ ਦਾ। ਕੁਦਰਤ ਦਿਆਂ ਰੰਗਾਂ ਨੂੰ ਐਵੇਂ ਨਹੀਂ ਜਾਣੀ ਦਾ। ਜੇ ਉਹ ਰੋਟੀ ਦੇ ਸਕਦਾ ਏ, ਹੱਥਾਂ ਚੋਂ ਵੀ ਖੋਹ ਸਕਦਾ ਏ। ਜੋ ਤੂੰ ਕਦੀ ਸੋਚਿਆ ਵੀ ਨਹੀਂ, ਉਹ ਵੀ ਉਹ ਤੋਂ ਹੋ ਸਕਦਾ ਏ। ਤੇਰੇ ਹੱਥ ਨੀ ਦੌਲਤ ਆਉਣੀ, ਹੱਥ ਨੀ ਦੌਲਤ ਆਉਣੀ, ਕਰਦਾ ਮਾਣ ਨਿਮਾਣੀ ਦਾ। ਕੁਦਰਤ ਦਿਆਂ ਰੰਗਾਂ ਨੂੰ ਐਵੇਂ ਨਹੀਂ ਜਾਣੀ ਦਾ। ਕੁਦਰਤ ਦਿਆਂ ਰੰਗਾਂ ਨੂੰ ਐਵੇਂ ਨਹੀਂ ਜਾਣੀ ਦਾ। ਚੜ੍ਹਦੇ ਦਿਨ ਨੂੰ ਕਰੇ ਸਲਾਮਾਂ, ਢਲਦੇ ਦਾ ਵੀ ਸ਼ੁਕਰ ਮਨਾ ਲਾ। ਰੱਬ ਦਰਬਾਰੇ ਉੱਚਾ ਹੀ ਰਹਿਣਾ, ਦਿਲ ਵਿੱਚ ਉਹਦਾ ਰੱਖ ਲੈ ਪਾਲਾ। ਛਪਾਰ ਵਾਲਿਆ ਲੇਖਕ, ਛਪਾਰ ਵਾਲਿਆ ਲੇਖਕ ਉਹੀ ਅਸਲ ਕਹਾਣੀ ਦਾ। ਕੁਦਰਤ ਦਿਆਂ ਰੰਗਾਂ ਨੂੰ ਐਵੇਂ ਨਹੀਂ ਜਾਣੀ ਦਾ। ਕੁਦਰਤ ਦਿਆਂ ਰੰਗਾਂ ਨੂੰ।